ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪ੍ਰਭਾ ਸ਼ਰਮਾ। ਖਬਰਾਂ ਦਾ ਸਿਲਸਿਲਾ ਜਾਰੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਕਰ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ ਵੱਲ। ਹੜ੍ਹਾਂ ਕਾਰਨ ਪਿਛਲੇ 24 ਘੰਟਿਆਂ ਵਿੱਚ ਘੱਟੋ-ਘੱਟ 17 ਲੋਕਾਂ ਦੀ ਹੋਈ ਮੌਤ, ਜਦਕਿ ਪਾਣੀ ਵਿੱਚ ਡੁੱਬ ਗਏ ਸੈਂਕੜੇ ਪਿੰਡ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ 'ਚ ਹੜ੍ਹਾਂ ਕਾਰਨ ਮਚੀ ਤਬਾਹੀ ਦਾ ਜ਼ਿੰਮੇਵਾਰ ਠਹਿਰਾਇਆ ਸੂਬਾ ਸਰਕਾਰ ਨੂੰ। ਕੇਜਰੀਵਾਲ ਨੇ ਘੇਰੀ ਕੇਂਦਰ ਸਰਕਾਰ, ਕਿਹਾ ਪ੍ਰਧਾਨ ਮੰਤਰੀ ਨੇ ਟਰੰਪ ਦੇ ਦਬਾਅ ਹੇਠ ਲਿਆ ਟੈਰਿਫ ਸੰਬੰਧੀ ਫੈਸਲਾ। ਪੌਂਗ ਡੈਮ ਤੋਂ ਬਿਆਸ ਦਰਿਆ 'ਚ ਛੱਡਿਆ ਗਿਆ 1,10,000 ਕਿਊਸਿਕ ਪਾਣੀ, ਪੰਜਾਬ 'ਚ ਮਚੀ ਤਬਾਹੀ। ਬਿਕਰਮਜੀਤ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ 'ਚ ਅਦਾਲਤ ਨੇ ਕੀਤਾ ਵਾਧਾ, ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਅੱਜ ਹੋਈ ਸੀ ਪੇਸ਼ੀ। ਹਸਪਤਾਲ ਦੀ ਅਣਗਹਿਲੀ ਦੇ ਕਾਰਨ ਸਾਲ ਪਹਿਲਾਂ ਗਈ ਸੀ ਮਰੀਜ਼ ਦੀ ਜਾਨ, ਮਾਮਲੇ ਵਿੱਚ ਕਾਰਵਾਈ ਨਾ ਹੋਣ ਦੇ ਚੱਲਦਿਆਂ ਪਰਿਵਾਰ ਨੇ ਲਗਾਇਆ ਧਰਨਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪਿਛਲੇ ਕਈ ਦਿਨਾਂ ਤੋਂ ਭਾਰੀ ਮੀਂਹ ਦੇ ਕਾਰਨ ਹਿਮਾਚਲ ਦੇ ਪਹਾੜੀ ਇਲਾਕਿਆਂ ਤੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਤਬਾਹੀ ਮਚੀ ਹੋਈ ਹੈ, ਜਿਸ ਕਰਕੇ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਪਾਣੀ ਲਗਾਤਾਰ ਬਿਆਸ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਪਾਣੀ ਦਾ ਪੱਧਰ ਵਧਣ ਕਾਰਨ ਬਿਆਸ ਦਰਿਆ ਉਫਾਨ ਤੇ ਹੈ। ਕਪੂਰਥਲਾ ਤੇ ਹੁਸ਼ਿਆਰਪੁਰ ਦੇ ਕਈ ਪਿੰਡ ਜਿੱਥੇ ਪਹਿਲਾਂ ਹੀ ਹੜ੍ਹ 'ਚ ਡੁੱਬ ਗਏ ਹਨ, ਉੱਥੇ ਹੀ ਹੁਣ ਪੌਂਗ ਡੈਮ ਤੋਂ ਹੋਰ ਪਾਣੀ ਛੱਡੇ ਜਾਣ ਤੋਂ ਬਾਅਦ ਸਥਿਤੀ ਹੋਰ ਵਿਗੜ ਸਕਦੀ ਹੈ। BBMB ਵੱਲੋਂ ਅੱਜ ਦੁਪਹਿਰ ਪੌਂਗ ਡੈਮ 'ਚ 1,10,000 ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਦੇ ਕਾਰਨ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਥਿਤੀ ਹੋਰ ਵੀ ਵਿਗੜੀ ਹੋਈ ਦਿਖਾਈ ਦੇ ਰਹੀ ਹੈ। ਬਿਆਸ ਦਰਿਆ ਦੇ ਪਾਣੀ ਦਾ ਪੱਧਰ ਪਹਿਲਾਂ ਹੀ ਬਹੁਤ ਉੱਪਰ ਹੈ ਅਤੇ ਅਜਿਹੀ ਸਥਿਤੀ 'ਚ ਪੌਂਗ ਡੈਮ ਤੋਂ 1 ਲੱਖ ਤੋਂ ਵੱਧ ਕਿਊਸਿਕ ਪਾਣੀ ਛੱਡਣ ਨਾਲ ਬਿਆਸ ਦਰਿਆ 'ਚ ਹੋਰ ਉਫਾਨ ਆਵੇਗਾ, ਜਿਸ ਦੇ ਚੱਲਦਿਆਂ ਕਪੂਰਥਲਾ ਸਮੇਤ ਹੁਸ਼ਿਆਰਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸਥਿਤੀ ਹੋਰ ਵੀ ਬਦਤਰ ਹੋ ਸਕਦੀ ਹੈ। ਪਿਛਲੇ ਕਈ ਦਿਨਾਂ ਤੋਂ ਭਾਰੀ ਮੀਂਹ ਕਾਰਨ ਜਿੱਥੇ ਪੰਜਾਬ ਵਿੱਚ ਤਬਾਹੀ ਮਚੀ ਹੋਈ ਹੈ ਅਤੇ ਦਰਿਆਵਾਂ ਅਤੇ ਡੈਮਾਂ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਉਧਰ ਦੂਜੇ ਹੀ ਪਾਸੇ ਸਤਲੁਜ, ਰਾਵੀ ਅਤੇ ਚਿਨਾਬ ਨਦੀਆਂ ਵਿੱਚ ਆਏ ਭਿਆਨਕ ਹੜ੍ਹਾਂ ਦੇ ਕਾਰਨ ਪਾਕਿਸਤਾਨ ਦੇ ਲਹਿੰਦੇ ਪੰਜਾਬ ਵਿੱਚ ਵੀ ਪਿਛਲੇ 24 ਘੰਟਿਆਂ ਵਿੱਚ ਹੜ੍ਹਾਂ ਦੌਰਾਨ ਤਬਾਹੀ ਮਚੀ ਹੋਈ ਹੈ ਅਤੇ ਹੁਣ ਤੱਕ ਘੱਟੋ-ਘੱਟ 17 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਕਾਰਨ ਸੈਂਕੜੇ ਪਿੰਡ ਪਾਣੀ ਵਿੱਚ ਡੁੱਬ ਗਏ ਹਨ। ਇਹਨਾਂ ਨਦੀਆਂ ਵਿੱਚ ਆਏ ਭਿਆਨਕ ਹੜ੍ਹਾਂ ਨੇ 13 ਕਰੋੜ ਤੋਂ ਵੱਧ ਲੋਕਾਂ ਵਾਲੇ ਇਸ ਪਾਕਿਸਤਾਨ ਦੇ ਪੰਜਾਬ ਸੂਬੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਣ, ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚਾਉਣ ਅਤੇ ਲੱਖਾਂ ਏਕੜ ਖੇਤੀਬਾੜੀ ਜ਼ਮੀਨ ਨੂੰ ਪਾਣੀ ਵਿੱਚ ਡੁੱਬਣ ਲਈ ਮਜਬੂਰ ਕਰ ਦਿੱਤਾ ਹੈ। ਪੰਜਾਬ ਐਮਰਜੈਂਸੀ ਸਰਵਿਸਿਜ਼ ਰੈਸਕਿਊ ਦੇ ਅਨੁਸਾਰ ਪਿਛਲੇ 24 ਘੰਟਿਆਂ ਵਿੱਚ ਹੜ੍ਹਾਂ ਕਾਰਨ 17 ਲੋਕਾਂ ਦੀ ਮੌਤ ਹੋ ਗਈ। ਅਧਿਕਾਰੀਆਂ ਨੇ ਦੱਸਿਆ ਕਿ ਤਿੰਨ ਨਦੀਆਂ ਵਿੱਚ ਪਾਣੀ ਦਾ ਪੱਧਰ ਉੱਚਾ ਹੋਣ ਕਾਰਨ ਭਾਰੀ ਮੀਂਹ ਦੇ ਨਾਲ ਭਾਰਤ ਵੱਲੋਂ ਡੈਮਾਂ ਤੋਂ ਛੱਡਿਆ ਗਿਆ ਵਾਧੂ ਪਾਣੀ ਹੈ। ਸੰਘੀ ਮੰਤਰੀ ਅਹਿਸਾਨ ਇਕਬਾਲ ਨੇ ਭਾਰਤ ਤੇ ਬੇਕਾਬੂ ਤਰੀਕੇ ਨਾਲ ਪਾਣੀ ਛੱਡਣ ਦਾ ਦੋਸ਼ ਲਗਾਇਆ ਹੈ। ਪੰਜਾਬ ਵਿੱਚ ਹੜ੍ਹ ਨਾਲ ਪੀੜਤ ਲੋਕਾਂ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਅਰਦਾਸ ਕੀਤੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਵੱਡੀ ਜਿੱਤ ਹਾਸਲ ਕਰਨ ਦੇ ਸ਼ੁਕਰਾਨੇ ਵਜੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਪੂਰੀ ਟੀਮ ਸਮੇਤ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਲਈ ਪਹੁੰਚੇ ਸਨ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਹੜ੍ਹ ਕਾਰਨ ਹੋਈ ਤਬਾਹੀ ਲਈ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬਾਦਲ ਸਰਕਾਰ ਦੇ ਸਮੇਂ ਹਰ ਸਾਲ ਦਰਿਆਵਾਂ ਦੇ ਬੰਨਾਂ ਦੀ ਸਫਾਈ ਅਤੇ ਮੁਰੰਮਤ ਹੁੰਦੀ ਸੀ, ਪਰ ਪਿਛਲੇ 4 ਸਾਲਾਂ ਦੌਰਾਨ ਮੌਜੂਦਾ ਸਰਕਾਰ ਨੇ ਨਾ ਤਾਂ ਕੋਈ ਮੀਟਿੰਗ ਕੀਤੀ ਹੈ ਅਤੇ ਨਾ ਹੀ ਕੋਈ ਫੰਡ ਜਾਰੀ ਕੀਤੇ ਹਨ। ਇਸ ਕਰਕੇ ਦਰਿਆਵਾਂ ਵਿੱਚ ਸਿਲਟ ਜੰਮ ਗਈ ਅਤੇ ਬੰਨ ਕਮਜ਼ੋਰ ਹੋ ਗਏ, ਜਿਸ ਨਾਲ ਹੜ੍ਹ ਦਾ ਕਹਿਰ ਵਧਿਆ ਹੈ। ਸੁਖਬੀਰ ਸਿੰਘ ਬਾਦਲ ਨੇ ਕੇਂਦਰ ਸਰਕਾਰ ਅਤੇ ਪੜੋਸੀ ਰਾਜਾਂ ਨੂੰ ਵੀ ਘੇਰਿਆ। ਉਹਨੇ ਕਿਹਾ ਕਿ ਜਦੋਂ ਪੰਜਾਬ ਤੋਂ ਪਾਣੀ ਦੀ ਲੋੜ ਹੁੰਦੀ ਹੈ, ਉਦੋਂ ਤਾਂ ਸਭ ਦਬਾਅ ਪਾਉਂਦੇ ਹਨ, ਪਰ ਜਦੋਂ ਪੰਜਾਬ ਪਾਣੀ ਵਿੱਚ ਡੁੱਬਦਾ ਹੈ ਤਾਂ ਨਾ ਤਾਂ ਕੇਂਦਰ ਸਰਕਾਰ ਅਤੇ ਨਾ ਹੀ ਹਰਿਆਣਾ ਜਾਂ ਰਾਜਸਥਾਨ ਦੇ ਮੁੱਖ ਮੰਤਰੀ ਲੋਕਾਂ ਦਾ ਦੁੱਖ ਸਾਂਝਾ ਕਰਨ ਲਈ ਆਉਂਦੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕਿਸਾਨਾਂ ਤੇ ਗਰੀਬ ਲੋਕਾਂ ਦੇ ਨੁਕਸਾਨ ਦੀ ਭਰਪਾਈ ਨਾ ਕੀਤੀ ਗਈ ਤਾਂ ਅਕਾਲੀ ਦਲ ਵੱਡਾ ਐਕਸ਼ਨ ਪਲਾਨ ਕਰਕੇ ਸਰਕਾਰ ਨੂੰ ਲੋਕਾਂ ਅੱਗੇ ਝੁਕਣ ਲਈ ਤਿੱਖੀ ਲੜਾਈ ਲੜੇਗਾ।
ਦੇਖੋ, ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ, ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ, ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਦੇ ਹੋ ਕਿ ਹਰਿਆਣੇ ਨੂੰ ਦੋ ਪਾਣੀ, ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ? ਪੰਜਾਬ ਕੋਈ ਸੈਂਟਰ ਸਰਕਾਰ ਤੋਂ ਕੋਈ ਨਹੀਂ ਆਇਆ, ਸੂਬੇ ਦੀ ਸਰਕਾਰ ਤੋਂ ਨਹੀਂ ਆਇਆ। ਦੁੱਖ ਦੀ ਗੱਲ ਹੈ, ਹਰਿਆਣੇ ਦੇ ਮੁੱਖ ਮੰਤਰੀ, ਰਾਜਸਥਾਨ ਦੇ ਮੁੱਖ ਮੰਤਰੀ, ਕਿਸੇ ਨੇ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ। ਇਹ ਤੋਂ ਮਾੜੀ ਗੱਲ ਕੀ ਹੈ? ਜੇ ਜਿਹੜਾ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਮੁਲਕ ਵਿੱਚ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਹ ਪਾਣੀ ਉਸ ਸੂਬੇ ਦਾ, ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ। ਪਰ ਕੱਲਾ ਪੰਜਾਬ ਹੈ ਜਿੱਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ, ਅੱਧਾ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ, ਬਾਕੀ ਅੱਧਾ ਤੋਂ ਅੱਧਾ ਹਰਿਆਣੇ ਨੂੰ ਦੇਤਾ। ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਜਾਨਵਰਾਂ ਦੀ ਮੌਤਾਂ ਹੋ ਗਈਆਂ, ਕੋਈ ਬਾਂਹ ਫੜ ਨਹੀਂ ਆਇਆ। ਇਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਐ ਉਹ ਆਪਣੇ ਕੋਲੋਂ। ਜਿਹੜੀ ਵੱਡੀ ਦੁੱਖ ਦੀ ਹੋਰ ਵੀ ਗੱਲ ਹੈ, ਦੇਖੋ ਬੰਦ ਰੋਕਣ ਵਾਸਤੇ, ਸਟਰੈਂਥਨ ਕਰਨ ਵਾਸਤੇ ਲੋਕਾਂ ਨੇ, ਕਿਸਾਨਾਂ ਨੇ, ਗਰੀਬਾਂ ਨੇ ਇੱਕ ਕਿੱਲੇ ਮਗਰ 1000 ਰੁਪਏ ਇਕੱਠਾ ਕਰਕੇ ਉਹ ਆਪ ਕਰ ਰਹੇ ਹੈ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ, ਤੇਰੇ ਹੈਲੀਕਾਪਟਰ ਦਾ ਅਸੀਂ ਅਚਾਰ ਪਾਉਣਾ, ਡਰਾਮਾ ਕਰਨਾ ਛੱਡ ਦੇ। ਆਹੀ ਤੁਹਾਡੀ ਸੋਚ ਹੈ। ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਇੱਥੇ ਹੈਲੀਕਾਪਟਰ ਦੀ ਲੋੜ ਨਹੀਂ, ਕਿਸਾਨਾਂ ਨੂੰ, ਗਰੀਬਾਂ ਨੂੰ, ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ, ਉੱਥੇ ਜੀਸੀਬੀ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਟਰਾਲੀਆਂ ਦੀ ਲੋੜ ਹੈ, ਬੈਗ ਦੀ ਲੋੜ ਹੈ, ਮਿੱਟੀ ਪਾ ਕੇ ਬੰਦ ਬਣਾਉਣ ਦੀ ਲੋੜ ਹੈ। ਹੈਲੀਕਾਪਟਰ ਤੇ ਦੋ ਪੈਕੇਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਟਿੱਚਰਾਂ ਕੀਤੀਆਂ। ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ। ਆ ਸਹੀ ਮਾਇਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀਆਂ ਨੂੰ ਆਈ ਨਹੀਂ ਪਤਾ ਕਿ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਮੈਂ ਹੁਣ ਵੀ ਕਹਿੰਦਾ ਮੁੱਖ ਮੰਤਰੀ ਨੂੰ, ਕਿ ਸਾਰਾ ਕੰਮ ਛੱਡ ਕੇ, ਸਾਰੇ ਮਹਿਕਮਿਆਂ ਦੀ ਡਿਊਟੀ, ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ। ਉੱਥੇ ਬਿਮਾਰੀ ਫੈਲ ਰਹੀ ਹੈ, ਜਾਨਵਰ ਮਰ ਗਏ ਹੈ। ਤੇ ਨਾਲੇ ਮੈਂ ਇੱਕ ਅਕਾਲੀ ਦਲ ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ, ਜੇ ਇਹ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ, ਗਰੀਬ ਨੂੰ, ਪਸ਼ੂਆਂ ਦਾ ਮੁਆਵਜ਼ਾ ਤੇ ਲੈ ਕੇ ਜੋ ਜੋ ਵਾਅਦੇ ਕੀਤੇ ਨਾ ਕੀਤੇ, ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਇਹ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ 'ਚ ਇਹਨਾਂ ਝੁਕਣਾ ਪਿਆ, ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤੱਕ ਨਹੀਂ ਦਿੰਦੇ, ਉਹ ਇੱਕ ਪਲਾਨ ਬਣਾਵਾਂਗੇ।
ਅਮਰੀਕਾ ਵੱਲੋਂ ਭਾਰਤ ਤੇ ਲਗਾਇਆ ਗਿਆ 50% ਟੈਰਿਫ 27 ਅਗਸਤ ਤੋਂ ਲਾਗੂ ਹੋ ਗਿਆ ਹੈ। ਇਸ ਟੈਰਿਫ ਨੂੰ ਲੈ ਕੇ ਸੱਤਾ ਵਿੱਚ ਵੀ ਕਾਫੀ ਹੰਗਾਮਾ ਹੋ ਰਿਹਾ ਹੈ। ਇਸ ਦੌਰਾਨ ਅਰਵਿੰਦ ਕੇਜਰੀਵਾਲ ਨੇ ਮੋਦੀ ਸਰਕਾਰ ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਿੱਠ ਪਿੱਛੇ ਕੁਝ ਫੈਸਲੇ ਲਏ ਹਨ, ਜੋ ਕਿ ਕਿਸਾਨਾਂ ਨਾਲ ਸਰਾਸਰ ਵਿਸ਼ਵਾਸਘਾਤ ਹਨ। ਕਿਸਾਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਨਾਲ ਕੀ ਹੋਇਆ ਹੈ। ਉਹਨਾਂ ਕਿਹਾ ਕਿ ਮੋਦੀ ਨੇ ਟਰੰਪ ਦੇ ਦਬਾਅ ਹੇਠ ਇਹ ਫੈਸਲਾ ਲਿਆ ਹੈ, ਜਦਕਿ ਅਮਰੀਕਾ ਤੋਂ ਆਉਣ ਵਾਲੀ ਕਪਾਹ ਤੇ 11% ਡਿਊਟੀ ਸੀ। ਭਾਰਤੀ ਕਿਸਾਨਾਂ ਦੁਆਰਾ ਉਗਾਈ ਜਾਣ ਵਾਲੀ ਕਪਾਹ ਅਮਰੀਕਾ ਨਾਲੋਂ ਸਸਤੀ ਸੀ। ਅਮਰੀਕਾ ਤੋਂ ਆਉਣ ਵਾਲੀ ਕਪਾਹ ਤੇ 11% ਡਿਊਟੀ ਹਟਾ ਦਿੱਤੀ ਗਈ ਹੈ। ਇਹ ਡਿਊਟੀ ਸਿਰਫ 40 ਦਿਨਾਂ ਦੇ ਲਈ ਹਟਾਈ ਗਈ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਫੈਸਲਾ ਟਰੰਪ ਦੇ ਦਬਾਅ ਹੇਠ ਲਿਆ ਹੈ, ਜਦਕਿ ਟਰੰਪ ਇੱਕ ਕਾਇਰ ਅਤੇ ਡਰਪੋਕ ਆਗੂ ਹੈ। ਪਰ ਇਹ ਸਮਝ ਨਹੀਂ ਆ ਰਿਹਾ ਕਿ ਟਰੰਪ ਦੇ ਸਾਹਮਣੇ ਪੀਐਮ ਮੋਦੀ ਚੁੱਪ ਕਿਉਂ ਹਨ। ਆਮਦਨ ਤੋਂ ਵੱਧ ਮਾਮਲੇ ਵਿੱਚ ਗ੍ਰਿਫਤਾਰ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਨੂੰ ਅੱਜ ਮੋਹਾਲੀ ਦੀ ਅਦਾਲਤ ਵਿੱਚ ਨਿਆਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ, ਜਿੱਥੇ ਕਿ ਅਦਾਲਤ ਨੇ 6 ਸਤੰਬਰ ਤੱਕ ਉਹਨਾਂ ਦੀ ਨਿਆਇਕ ਹਿਰਾਸਤ ਵਿੱਚ ਵਾਧਾ ਕਰ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਵਿਕਰਮਜੀਤ ਸਿੰਘ ਮਜੀਠੀਆ ਦੀ ਅੱਜ ਅਦਾਲਤ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ੀ ਹੋਈ ਸੀ। ਇਸ ਦੇ ਨਾਲ ਹੀ ਮਜੀਠੀਆ ਦੀ ਬੈਰਕ ਬਦਲੀ ਅਰਜ਼ੀ ਤੇ ਬਾਅਦ ਦੁਪਹਿਰ ਤੱਕ ਸੁਣਵਾਈ ਹੋਈ। ਇਸ ਮੌਕੇ ਅਦਾਲਤ ਵਿਖੇ ਸਰਕਾਰੀ ਧਿਰ ਦੀ ਤਰਫ ਤੋਂ ਵਕੀਲ ਫੈਰੀ ਸੋਬਤ ਅਤੇ ਪ੍ਰੀਤ ਇੰਦਰਪਾਲ ਸਿੰਘ ਨੇ ਅਗਵਾਈ ਕੀਤੀ, ਜਦਕਿ ਬਚਾਅ ਧਿਰ ਤੋਂ ਵਕੀਲ HS Dhanoa ਅਤੇ DS Sobti ਅਦਾਲਤ ਵਿੱਚ ਮੌਜੂਦ ਰਹੇ। ਦੋਨਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਬੈਰਕ ਬਦਲੀ ਅਰਜ਼ੀ ਤੇ ਸੁਣਵਾਈ ਨੂੰ 30 ਅਗਸਤ ਤੱਕ ਮੁਲਤਵੀ ਕਰ ਦਿੱਤਾ। ਇਸ ਦੌਰਾਨ ਮਜੀਠੀਆ ਦੇ ਵਕੀਲਾਂ ਵੱਲੋਂ ਅਦਾਲਤ ਵਿੱਚ ਦਰਖਾਸਤ ਦੇ ਕੇ ਵਿਜੀਲੈਂਸ ਵੱਲੋਂ ਪੇਸ਼ ਕੀਤੇ ਗਏ 40,000 ਪੰਨਿਆਂ ਦੇ ਚਲਾਨ ਦੀ ਕਾਪੀ ਦੀ ਮੰਗ ਕੀਤੀ ਗਈ ਅਤੇ ਅਦਾਲਤ ਨੇ 2 ਸਤੰਬਰ ਤੱਕ ਇਹ ਕਾਪੀ ਮਜੀਠੀਆ ਦੇ ਵਕੀਲਾਂ ਨੂੰ ਮੁਹੱਈਆ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਹਨ। ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਇੱਕ ਸਾਲ ਪਹਿਲਾਂ ਹੋਏ ਆਪਰੇਸ਼ਨ ਦੌਰਾਨ ਇੱਕ ਮਰੀਜ਼ ਦੀ ਮੌਤ ਦੇ ਮਾਮਲੇ ਵਿੱਚ ਪੀੜਤ ਪਰਿਵਾਰ ਵੱਲੋਂ ਸਿਵਲ ਸਰਜਨ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਸਪਤਾਲ ਪ੍ਰਬੰਧਕਾਂ ਵੱਲੋਂ ਬਿਨਾਂ ਪਰਿਵਾਰ ਦੀ ਇਜਾਜ਼ਤ ਮਰੀਜ਼ ਦਾ ਆਪਰੇਸ਼ਨ ਕੀਤਾ ਗਿਆ ਸੀ, ਜਿਸ ਕਾਰਨ ਉਹਨਾਂ ਦੀ ਭੈਣ ਦੀ ਜਾਨ ਚਲੀ ਗਈ। ਪਰਿਵਾਰ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਦੀ ਜਾਂਚ ਵਿੱਚ ਡਾਕਟਰਾਂ ਦੀ ਲਾਪਰਵਾਹੀ ਸਾਬਤ ਹੋ ਚੁੱਕੀ ਹੈ ਤੇ ਰਿਪੋਰਟ ਵੀ ਪਰਿਵਾਰ ਦੇ ਹੱਕ ਵਿੱਚ ਆਈ ਹੈ। ਫਿਰ ਵੀ ਅੰਮ੍ਰਿਤਸਰ ਦੇ ਸਿਵਲ ਸਰਜਨ ਵੱਲੋਂ ਇੱਕ ਹਫ਼ਤੇ ਤੋਂ ਲਗਾਤਾਰ ਟਾਲ-ਮਟੋਲ ਕਰਕੇ ਕਾਰਵਾਈ ਨਹੀਂ ਕੀਤੀ ਜਾ ਰਹੀ। ਰੋਸ ਪ੍ਰਦਰਸ਼ਨ ਦੌਰਾਨ ਪਰਿਵਾਰ ਨੇ ਜ਼ੋਰ ਦਿੱਤਾ ਕਿ ਜੇਕਰ ਜਲਦੀ ਕਾਰਵਾਈ ਨਾ ਹੋਈ ਤਾਂ ਉਹ ਆਪਣੀ ਲੜਾਈ ਨੂੰ ਹੋਰ ਤਿੱਖਾ ਕਰਨਗੇ।
ਸਿਵਲ ਸਰਜਨ ਨੇ ਖਿਲਾਰਿਆ ਜੀ ਸਾਨੂੰ ਇਸ ਤਰ੍ਹਾਂ ਵਾ ਵੀ ਮੇਰੀ ਭੈਣ ਦੀ ਡੈਥ ਹੋ ਗਈ ਸੀ ਅੱਜ ਤੋਂ 1 ਸਾਲ ਪਹਿਲਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਮਹਿਤਾ ਰੋਡ ਦੇ। ਉਹਦੀ ਗੁਰਦਿਆਂ ਦੀ ਪੱਥਰੀ ਤੋਂ ਪੀੜਤ ਸੀਗੀ। ਇਹਨਾਂ ਡਾਕਟਰਾਂ ਨੇ ਲਈ ਲਾਪਰਵਾਹੀ ਦੇ ਨਾਲ ਉਹ 75 ਈਅਰ ਓਲਡ ਸੀਗੀ, ਸਰੀਰਕ ਪੱਖੋਂ ਬਹੁਤ ਕਮਜ਼ੋਰ ਸੀਗੀ ਉਹ। ਉਹਦਾ ਆਪਰੇਸ਼ਨ ਬਣਦਾ ਹੀ ਨਹੀਂ। ਇਹਨਾਂ ਨੇ ਕਿਸੇ ਫੈਮਿਲੀ ਮੈਂਬਰ ਦੇ ਦਸਤਖਤ ਨਹੀਂ ਕਰਾਏ ਫਾਈਲ ਤੇ, ਇੱਕ ਆਪਣੀ ਇੰਪਲਾਈ ਦੇ ਸਾਈਨ ਕਰਾ ਕੇ ਤੇ ਇਹਨਾਂ ਨੇ ਮੇਰੀ ਭੈਣ ਦਾ ਆਪਰੇਸ਼ਨ ਕਰਤਾ ਤੇ ਤੀਜੇ ਦਿਨ ਉਹਦੀ ਨਾ ਉੱਥੇ ਹਸਪੀਟਲ ਦੇ ਦੌਰਾਨ ਹੀ ਡੈਥ ਹੋ ਗਈ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਵੀ ਸਾਨੂੰ ਕਿਸੇ ਬਾਹਰੋਂ ਕੁਆਲੀਫਾਈਡ ਡਾਕਟਰ ਨੂੰ ਸੱਦ ਕੇ ਵਿਖਾ ਦਿਓ। ਇਹਨਾਂ ਨੇ ਕਿਸੇ ਨੂੰ ਨਹੀਂ ਸੱਦਿਆ। ਆ ਰਹੇ ਡਾਕਟਰ ਆਪ ਜਿਹੜਾ ਡਾਕਟਰ ਅਮਰਜੀਤ ਸਿੰਘ ਜਿਹੜਾ ਹਸਪੀਟਲ ਚਲਾ ਰਿਹਾ ਵਾ, ਇਹ ਆਰਐਮਪੀ ਵੀ ਨਹੀਂ ਹੈਗਾ। ਘਰ ਦੀ ਇਹਦੀ ਜਿਹੜੀ ਉਹ ਟ੍ਰੇਨਡ ਦਾਈ ਆ, ਇਹੋ ਹੀ ਉਹਨੂੰ ਇੰਜੈਕਸ਼ਨ ਲਾਉਂਦੇ ਰਹੇ ਆ, ਇਹੋ ਹੀ ਉਹਨੂੰ ਕਦੀ ਕੁਛ ਕਰਦੇ ਰਹੇ ਆ। ਜਦੋਂ ਡੈਥ ਹੋਈ ਆ, ਉਹਦੇ ਬਾਅਦ ਡਾਕਟਰਾਂ ਦੇ ਬੋਰਡ ਨੇ ਉਹਦਾ ਕੀਤਾ ਵਾ ਮੁੜ ਕੇ ਪੋਸਟਮਾਰਟਮ। ਉਹਦੇ ਬਾਅਦ ਨਾਲ ਹੀ ਮੈਂ ਇਨਕੁਆਰੀ ਪਾਤੀ ਆ। ਅੱਜ ਇਨਕੁਆਰੀ ਚੱਲਦੇ ਨੂੰ 1 ਸਾਲ ਹੋ ਗਿਆ ਇੱਥੇ। ਸਾਲ ਤੋਂ ਬਾਅਦ ਹੁਣ ਡਾਕਟਰਾਂ ਦੇ ਬੋਰਡ ਵੱਲੋਂ ਉਹਦੀ ਰਿਪੋਰਟ 19 ਤਰੀਕ ਦੀ ਤਿਆਰ ਕੀਤੀ ਆ। ਇਹ ਮੈਡਮ ਨੂੰ ਅਸੀਂ ਘੱਟੋ ਘੱਟ 5-7 ਵਾਰੀ ਮਿਲ ਚੁੱਕੇ ਸਿਵਲ ਸਰਜਨ ਨੂੰ। ਇਹ ਕੀਤੀ ਹੋਈ ਰਿਪੋਰਟ ਤੇ ਦਸਤਖਤ ਨਹੀਂ ਕਰ ਰਹੇ, ਟਾਲ ਟਾਲ।
ਕਾਰਨ ਕੀ?
ਇਹਨਾਂ ਨੂੰ ਪਤਾ ਹੋਊ, ਮੈਂ ਤੇ ਇਹ ਦੋਸ਼ ਲਾਉਣਾ ਵੀ ਇਹਨਾਂ ਨੇ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂ ਇਹਨਾਂ ਨੇ ਕੋਈ ਹੋ ਸਕਦਾ ਉਹਨਾਂ ਦੇ ਨਾਲ ਸੈਟਲਮੈਂਟ ਕੀਤੀ ਹੋਵੇ।
ਤੇ ਇਹ ਸਨ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਹੋਰ ਖਾਸ ਖਬਰਾਂ ਤੇ ਅਪਡੇਟਸ ਲਈ ਜੁੜੇ ਰਹੋ Bill TV UK ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।